ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੀ ਸਾਡੀ ਵੀਡੀਓ ਵਿੱਚ। ਅੱਜ ਆਏ ਸੀ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਬਿਲਕੁਲ ਉਹਦੇ ਸਾਹਮਣੇ ਇੱਕ ਦੁਕਾਨ ਹੈ। ਗੰਨੇ ਦਾ ਤਾਜ਼ਾ ਰਸ ਨੌਜਵਾਨ ਬਣਾਉਂਦਾ ਹੈ ਤੇ ਨਾਲ ਬੇਲਪੂਰੀ। ਕੰਮ ਦੇ ਨਾਲ ਨਾਲ ਪੜ੍ਹਾਈ ਵੀ ਕਰਦਾ ਹੈ। ਆਜੋ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਹਾਲ ਭਾਜੀ? ਠੀਕ ਠਾਕ?
ਵਧੀਆ ਭਾਜੀ, ਵਧੀਆ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਜੀ?
ਕਿਵੇਂ ਹੈ ਜੀ?
ਵਧੀਆ ਵਧੀਆ ਜੀ।
ਕੰਮ ਕਾਰ ਕਿੱਦਾਂ?
ਬਸ ਵਧੀਆ ਜੀ, ਓਕੇ ਜੀ, ਰੱਬ ਦੀ ਕਿਰਪਾ ਨਾਲ ਵਧੀਆ ਜੀ।
ਠੀਕ ਹੈ ਜੀ। ਅੱਛਾ, ਇਸ ਕੰਮ 'ਚ ਕੋਈ ਸ਼ਰਮ ਮਹਿਸੂਸ ਤਾਂ ਨਹੀਂ ਹੁੰਦੀ ਵੀ ਨਹੀਂ ਅੱਜ ਕੱਲ੍ਹ ਦੇ ਨੌਜਵਾਨ ਛੋਟਾ ਕੰਮ ਕਰਨੇ ਤੋਂ ਪਰਹੇਜ਼ ਕਰਦੇ ਆ ਜਾਂ?
ਨਹੀਂ ਨਹੀਂ ਭਾਜੀ, ਸ਼ਰਮ ਤਾਂ ਦੱਸੋ ਕਾਹਦੀ ਸ਼ਰਮ, ਤਾਂ ਹੁਣ ਦੁਨੀਆ ਆਪਣੀ ਜਨਤਾ ਬਾਹਰ ਬਹੁਤ ਜਾ ਰਹੀ ਹੈ, ਉੱਥੇ ਕੋਈ ਕੋਈ ਕੰਮ ਕਰਦਾ, ਕੋਈ ਡਿਲੀਵਰੀ ਦਾ ਕੰਮ ਕਰਦਾ, ਕੋਈ ਵੀ ਹਰ ਬੰਦੇ ਦੀ ਉੱਥੇ ਗੱਲ ਜਾ- ਸੁਣਦਾ ਏ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਇਹਦੇ ਨਾਲ ਅਸੀਂ ਆਪਣਾ ਇੰਡੀਆ 'ਚ ਕੰਮ ਕਰ ਸਕਦੇ ਹਾਂ।
ਹਾਂਜੀ ਹਾਂਜੀ
ਉਹ ਉਹਨਾਂ ਜਿੰਨਾ ਆਪਣਾ ਉੱਥੇ ਆਪਣੀ ਅ, ਕਿਸੇ ਹੇਠਾਂ ਅਸੀਂ ਕੰਮ ਕਰਨਾ, ਉਹਦੇ ਨਾਲ ਤਾਂ ਅਸੀਂ ਆਪਣਾ ਉਰੇ ਕੰਮ ਛੋਟਾ ਬਿਜ਼ਨਸ ਤੋਰ ਲਓ, ਵਧੀਆ ਏ।
ਹਾਂਜੀ। ਮਤਲਬ ਕੰਮ ਕੋਈ
ਉਹ ਮੈਂ ਕਹਿੰਦਾ ਬਾਹਰ ਜਾਣੇ ਨਾਲ ਤਾਂ ਆਹ ਛੋਟਾ ਜਿਹਾ ਕੰਮ ਠੀਕ ਹੈ ਜੀ।
ਠੀਕ ਹੈ, ਤੁਸੀਂ ਗੱਲ ਫੋਲੋ ਕਰਦੇ ਆ ਵੀ ਕੰਮ ਕੋਈ ਛੋਟਾ ਵੱਡਾ ਨਹੀਂ। ਕਰੀਏ ਸ਼ੁਰੂ।
ਹਾਂਜੀ।
ਅੱਛਾ, ਨਾਮ ਦੱਸ ਦਿਓ ਫਿਰ ਆਪਣਾ।
ਨਾਮ ਮੇਰਾ ਜੀ ਹਰਪ੍ਰੀਤ ਸਿੰਘ ਹੈ ਜੀ, ਪਿੰਡ ਮੇਰਾ ਸਰਸਾ ਨੰਗਲ ਹੈ ਜੀ।
ਅੱਛਾ ਜੀ, ਕਿੰਨੀ ਦੂਰ ਹੈ ਇੱਥੋਂ?
ਬਸ ਆਹ ਹਾਈਵੇ ਤੇ ਹੈ ਜੀ, ਜਿੱਦਾਂ ਤੁਸੀਂ ਉੱਪਰ ਨੂੰ ਚੜ੍ਹ ਕੇ ਆਏ ਇੱਧਰ ਨੂੰ ਹਾਈ।
ਠੀਕ ਹੈ, ਨੇੜੇ। ਪਿੰਡ ਵਾਲੇ ਵੀ ਸਪੋਰਟ ਕਰਦੇ ਤੇਰੀ ਕਿ ਨਹੀਂ?
ਹਾਂਜੀ, ਪਿੰਡ ਦੀ ਫੁੱਲ ਸਪੋਰਟ ਹੈ ਜੀ।
ਅੱਛਾ ਜੀ।
ਹਾਂਜੀ, ਪਿੰਡ ਨਾਲ ਖੜਦਾ ਯਾਰ।
ਅੱਛਾ, ਐ ਤਾਂ ਨਹੀਂ ਕਿਤੇ ਵੀ ਅੱਧਾ ਪਿੰਡ ਨਾਲ ਹੈ ਤੇ ਅੱਧਾ ਕੁਛ ਦਾ, ਸਾਰਾ ਪਿੰਡ ਨਾਲ ਹੈ?
ਨਾ ਨਾ ਨਾ, ਉਹ ਜੀ ਗੱਲ ਨਹੀਂ, ਉਹ ਜੀ ਗੱਲ ਨਹੀਂ ਜੀ। ਨਾ, ਸਾਰਾ ਪਿੰਡ ਨਾਲ ਹੈ ਜੀ, ਇਹ ਜੀ ਗੱਲ ਨਹੀਂ।
ਠੀਕ ਹੈ, ਚਲੋ ਬਹੁਤ ਵਧੀਆ। ਚਲੋ ਫਿਰ ਦੋ ਲੈਮਨ ਬਣਾ ਦਿਓ ਸਾਡੇ ਵਾਸਤੇ ਇੱਕ, ਤੇ ਆਪਾਂ ਕਰੋ ਤਿਆਰੀ ਤੇ ਆਡੀਅੰਸ ਨੂੰ ਦੱਸੀਏ।
ਪਿੰਡ ਸਪੋਰਟ ਕੋਈ ਨਹੀਂ, ਬਣ ਗਈ, ਬਣਾ।
ਤੇ ਤੁਹਾਨੂੰ ਟੇਸਟ ਕਰਕੇ ਦੱਸਦੇ ਹਾਂ ਕਿਹੋ ਜਿਹਾ ਬਣਿਆ ਹੈ। ਬਿਲਕੁਲ ਬਹੁਤ ਵਧੀਆ ਬਣਾਇਆ ਹੋਇਆ। ਦੇਸੀ ਨਮਕ, ਤਿੰਨ ਚਾਰ ਨਮਕਾਂ ਦਾ ਮਿਸ਼ਰਣ, ਬਹੁਤ ਟੇਸਟੀ। ਹਾਂਜੀ, ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿਵੇਂ ਤੁਸੀਂ ਦੁਕਾਨ ਦੇਖ ਰਹੇ ਹੋ, ਗੋਲੀ ਵਾਲਾ ਬੱਤਾ। ਤੇ ਜਦੋਂ ਵੀ ਸਾਧ ਸੰਗਤ ਜੀ ਕਦੇ ਪਰਿਵਾਰ ਵਿਛੋੜਾ ਸਾਹਿਬ ਤੁਹਾਡਾ ਸੰਯੋਗ ਬਣੇ, ਮੱਥਾ ਟੇਕਣ ਆਵੇ, ਤੇ ਇਹ ਨੌ- ਨੌਜਵਾਨ ਦੀ ਜ਼ਰੂਰ ਮਦਦ ਕਰੋ, ਸੇਵਾ ਦਾ ਮੌਕਾ ਦਿਓ। ਬਹੁਤ ਵਧੀਆ ਸ਼ਾਨਦਾਰ ਬਣਾਇਆ ਹੋਇਆ ਹੈ। ਗੰਨੇ ਦਾ ਤਾਜ਼ਾ ਰਸ ਬਣਾਉਂਦੇ ਆ, ਬਿਲਕੁਲ ਪੁਦੀਨਾ ਨਿੰਬੂ ਪਾ ਕੇ, ਜਿਹੋ ਜਿਹਾ ਫਲੇਵਰ ਚਾਹਵੇ ਉਹੋ ਜਿਹਾ ਬਣਾ ਦਿੰਦੇ ਆ। ਆਜੋ, ਇਹ ਮੁੰਡੇ ਦੀ ਦੁਕਾਨ ਹੈ ਜੀ, ਤੁਸੀਂ ਦੇਖ ਸਕਦੇ ਹੋ।